ਸਤਿ ਸ੍ਰੀ ਅਕਾਲ ਦੋਸਤੋ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਅਸੀਂ ਤੁਹਾਡੇ ਲਈ ਇੱਕ ਨਵਾਂ ਉਪਾਅ ਲੈ ਕੇ ਆਏ ਹਾਂ ਪੈਸੇ ਸੰਬੰਧੀ। ਦੇਖੋ ਜੀ, ਵੈਸੇ ਪੈਸੇ ਸੰਬੰਧੀ ਸਮੱਸਿਆਵਾਂ ਹੀ ਅੱਜ ਕੱਲ੍ਹ ਹਰ ਇੱਕ ਘਰ ਵਿੱਚ ਹੈਗੀਆਂ ਨੇ। ਇਸ ਕਰਕੇ ਅਸੀਂ ਅਲੱਗ ਅਲੱਗ ਉਪਾਅ ਲੈ ਕੇ ਆਉਂਦੇ ਹਾਂ। ਜਿਵੇਂ ਕਿਹਾ ਜਾਂਦਾ ਏ, ਇੱਕ ਇਨਾਰ 100 ਬਿਮਾਰ, ਉਸੇ ਤਰ੍ਹਾਂ ਹੀ ਪੈਸੇ ਦੀ ਇੱਕ ਸਮੱਸਿਆ ਹਰ ਇੱਕ ਘਰ ਦੇ ਵਿੱਚ ਹੈ, ਲੇਕਿਨ ਅਸੀਂ ਅਲੱਗ ਉਪਾਅ ਲੈ ਕੇ ਆਏ ਹਾਂ, ਕਿਉਂਕਿ ਕੁਝ ਪਤਾ ਨਹੀਂ ਹੁੰਦਾ ਕਿ ਕਿਹੜਾ ਉਪਾਅ ਕਿਸ ਨੂੰ ਕੰਮ ਕਰ ਜਾਵੇ। ਕਿਉਂਕਿ ਹਰ ਇੱਕ ਜਿਵੇਂ ਮੈਂ ਦੱਸਦਾ ਹਾਂ ਕਿ ਹਰ ਇੱਕ ਬੰਦੇ ਦੀ ਆਪਣੀ ਕਿਸਮਤ ਅਲੱਗ ਹੁੰਦੀ ਹੈ, ਕਰਮ ਅਲੱਗ ਹੁੰਦੇ ਨੇ, ਗ੍ਰਹਿ ਦੋਸ਼ ਅਲੱਗ ਹੁੰਦੇ ਨੇ, ਗ੍ਰਹਿ ਦੋਸ਼ ਅਲੱਗ ਹੁੰਦੇ ਨੇ, ਵਾਸਤੂ ਦੋਸ਼ ਅਲੱਗ ਹਨ। ਇਸ ਕਰਕੇ ਕੁਝ ਪਤਾ ਨਹੀਂ ਹੁੰਦਾ ਕਿ ਇਹ ਕਿਸ ਕਰਕੇ ਕਿਸ ਬੰਦੇ ਦੀ ਪਰੇਸ਼ਾਨੀ ਦੂਰ ਕਰ ਦੇਣ। ਹਰ ਇੱਕ ਬੰਦਾ ਜਿਹਦੇ ਵੀ ਪੈਸੇ ਸੰਬੰਧੀ ਪਰੇਸ਼ਾਨੀ ਹੈ ਜਾਂ ਕੋਈ ਹੋਰ ਵੀ ਪੈਸੇ ਦੀ ਪਰੇਸ਼ਾਨੀ ਹੁੰਦੀ ਹੈ, ਪੈਸੇ ਦੀ ਪਰੇਸ਼ਾਨੀ ਕਰਕੇ ਉਹਦੇ ਨਾਲ ਹੋਰ ਪਲੱਸ ਦੂਜੀਆਂ ਪਰੇਸ਼ਾਨੀਆਂ ਵੀ ਜੁੜ ਜਾਂਦੀਆਂ ਨੇ। ਇਸ ਕਰਕੇ ਅਲੱਗ ਅਲੱਗ ਉਪਾਅ ਲੈ ਕੇ ਆਉਂਦੇ ਹਾਂ। ਮਨੁੱਖ ਆਪਣੀ ਸਫਲ, ਕਿਉਂਕਿ ਜਿਹੜਾ ਵੀ ਮਨੁੱਖ ਆਪਣੀ ਕਿਉਂਕਿ ਜਿਹੜਾ ਵੀ ਮਨੁੱਖ ਆਪਣੀ ਸਫਲਤਾ ਨੂੰ ਮਿਲ ਜਾਏ, ਉਦੋਂ ਉਹਦੇ ਉੱਤੇ ਉਪਾਅ ਕੀਤੇ ਉਹਦੇ ਕੀਤੇ ਉਪਾਅ ਕੰਮ ਆ ਜਾਂਦੇ ਨੇ। ਇਸ ਕਰਕੇ ਤੁਸੀਂ ਇਹ ਉਪਾਅ ਕਰੋ, ਕਿਉਂਕਿ ਮਿਹਨਤ ਤਾਂ ਤੁਹਾਨੂੰ ਕਰਨੀ ਹੀ ਪਵੇਗੀ। ਮਿਹਨਤ ਦੇ ਨਾਲ ਨਾਲ ਕਰ ਲਓ, ਕਿਉਂਕਿ ਜਿਹੜੇ ਵੀ ਉਪਾਅ ਲੈ ਕੇ ਆਉਂਦੇ ਹਾਂ, ਕੋਈ ਜ਼ਿਆਦਾ ਖਰਚੇ ਵਾਲੇ ਉਪਾਅ ਨਹੀਂ ਹੁੰਦੇ। ਤੁਹਾਨੂੰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਪਾਅ ਵਿੱਚ, ਉਹ ਜ਼ਿਆਦਾਤਰ ਘਰੋਂ ਹੀ ਮਿਲ ਜਾਂਦੀਆਂ ਨੇ। ਇਸ ਕਰਕੇ ਕੋਈ ਪ੍ਰੋਬਲਮ ਨਹੀਂ ਹੈ। ਹਰ ਕੋਈ ਆਪਣੀ ਕਿਸਮਤ ਨੂੰ ਹਾਰਦਾ ਨਹੀਂ ਦੇਖ ਸਕਦਾ। ਇਸ ਦੇ ਨਾਲ ਨਾਲ ਮੈਂ ਜੋ ਵੀ ਤੁਹਾਨੂੰ ਦੱਸ ਦੇਵਾਂ ਕਿ ਮੇਰੇ ਚੈਨਲ ਵਿੱਚ ਤੁਹਾਨੂੰ ਕੋਈ ਉਸ ਤਰ੍ਹਾਂ ਦਾ ਉਪਾਅ ਨਹੀਂ ਮਿਲੇਗਾ ਜਿਸ ਨਾਲ ਤੁਹਾਨੂੰ ਕੋਈ ਨੁਕਸਾਨ ਪਹੁੰਚਦਾ ਹੋਵੇ। ਇਸੇ ਤਰ੍ਹਾਂ ਉਪਾਅ ਅਸੀਂ ਬਿਲਕੁਲ ਲੈ ਕੇ ਆਉਂਦੇ ਹਾਂ। ਇਸੇ ਤਰ੍ਹਾਂ ਦੇ ਉਪਾਅ ਅਸੀਂ ਬਿਲਕੁਲ ਲੈ ਕੇ ਆਉਂਦੇ ਹਾਂ ਜਿਸ ਨਾਲ ਕਿਸੇ ਨੂੰ ਕੋਈ ਨੁਕਸਾਨ ਨਾ ਪਹੁੰਚੇ ਜਾਂ ਕੋਈ ਅਸੀਂ ਐਸਾ ਉਪਾਅ ਨਹੀਂ ਦੱਸਦੇ ਜਿਸ ਦਾ ਕਿ ਦੂਸਰੇ ਬੰਦੇ ਨੂੰ ਨੁਕਸਾਨ ਪਹੁੰਚੇ। ਸਿਰਫ ਤੁਹਾਡੇ ਖੁਦ ਦੇ ਲਈ ਜਿਹੜੇ ਦੁੱਖ ਨੇ, ਪਰੇਸ਼ਾਨੀਆਂ ਹਨ, ਉਹਦੀ ਇੱਕ ਨਿੱਕੀ ਜਿਹੀ ਕੋਸ਼ਿਸ਼ ਹੁੰਦੀ ਏ ਜੋ ਅਸੀਂ ਉਪਾਅ ਵਿੱਚ ਦੱਸਦੇ ਹਾਂ। ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਘਰ ਵਿੱਚ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਤੁਸੀਂ ਪ੍ਰਯੋਗ ਵਿੱਚ ਲਿਆ ਕੇ ਆਪਣੀ ਦੁੱਖ ਪਰੇਸ਼ਾਨੀ ਦੂਰ ਕਰ ਸਕਦੇ ਹੋ। ਬਸ ਇਹ ਵੀ ਸਾਡਾ ਮਿਸ਼ਨ ਹੈ ਕਿ ਅਸੀਂ ਲੋਕਾਂ ਦੀਆਂ ਪਰੇਸ਼ਾਨੀਆਂ ਛੋਟੇ ਛੋਟੇ ਉਪਾਅ ਲੈ ਕੇ ਆਉਂਦੇ ਹਾਂ ਅਤੇ ਉਸ ਨਾਲ ਉਹਨਾਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕੀਏ। ਅੱਜ ਦੀ ਵੀਡੀਓ ਵਿੱਚ ਜਿਹੜਾ ਮੈਂ ਫਟਕੜੀ ਦਾ ਛੋਟਾ ਜਿਹਾ ਉਪਾਅ ਲੈ ਕੇ ਆਇਆ ਹਾਂ, ਉਹ ਉਪਾਅ ਬਹੁਤ ਹੀ ਵਧੀਆ ਉਪਾਅ ਹੈ। ਤੁਹਾਨੂੰ ਅੰਦਾਜ਼ਾ ਨਹੀਂ ਹੋਏਗਾ ਕਿ ਇਸ ਫਟਕੜੀ ਦੇ ਉਪਾਅ ਕਰਨ ਦੇ ਨਾਲ ਕਈ ਲੋਕ ਕਰੋੜਪਤੀ ਬਣ ਗਏ ਨੇ। ਕਈ ਲੋਕਾਂ ਨੇ ਇਹਦੇ ਨਾਲ ਆਪਣੀ ਕਿਸਮਤ ਉਹਨਾਂ ਵਿੱਚ ਕਿਸਮਤਾਂ ਵਿੱਚ ਬਦਲ ਲਈ ਹੈ। ਕਈ ਲੋਕਾਂ ਨੇ ਇਸ ਉਪਾਅ ਨਾਲ ਆਪਣੀ ਕਿਸਮਤ ਬਦਲ ਲਈ ਹੈ। ਅੱਜ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਕਿ ਇਹ ਤਾਂ ਅਸੀਂ ਕਿਸ ਤਰ੍ਹਾਂ ਕਰਨਾ ਹੈ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਜੀ। ਉਸ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਹੈ, ਜੇਕਰ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਵੀਡੀਓ ਚੰਗੀ ਲੱਗੇ ਤਾਂ ਫਿਰ ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ ਅਤੇ ਸ਼ੇਅਰ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਆਪਣਾ ਫੀਡਬੈਕ ਦੇ ਕੇ, ਜਿਸ ਤੋਂ ਸਾਨੂੰ ਪਤਾ ਲੱਗੇ ਕਿ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਪਸੰਦ ਆਈ ਹੈ ਜਾਂ ਨਹੀਂ। ਤਾਂ ਜੇਕਰ ਕਿਸੇ ਨੂੰ ਹੋਰ ਵੀ ਕਿਸੇ ਤਰ੍ਹਾਂ ਦੀ ਵਿਦੇਸ਼ ਨੂੰ ਲੈ ਕੇ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੋਵੇ, ਪੈਸੇ ਸੰਬੰਧੀ, ਘਰਾਂ ਦੀਆਂ ਕਲੇ ਕਲੇਸ਼ ਜਾਂ ਲਾ ਲਓ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਹੋਵੇ, ਤਾਂ ਉਸ ਨੂੰ ਉਹ ਸਾਨੂੰ ਕਮੈਂਟ ਬਾਕਸ ਵਿੱਚ ਆਪਣਾ ਨੰਬਰ ਦੇ ਕੇ ਆਪਣੀ ਪਰੇਸ਼ਾਨੀ ਦਾ ਹੱਲ ਅਤੇ ਉਪਾਅ ਕਰਾ ਸਕਦਾ ਹੈ। ਇਸ ਵਿੱਚ ਤੁਹਾਨੂੰ ਅਸੀਂ ਜੋ ਵੀ ਤੁਹਾਡੇ ਕੰਮ ਦੇ ਮੁਤਾਬਿਕ ਜੋ ਵੀ ਉਪਾਅ ਹੋਵੇਗਾ ਉਹ ਤੁਹਾਨੂੰ ਦੱਸਾਂਗੇ। ਅਤੇ ਆਓ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਸੀਂ ਇਹ ਫਟਕੜੀ ਦਾ ਜਿਹੜਾ ਉਪਾਅ ਹੈ, ਜੇਕਰ ਤੁਹਾਡੀ ਦੁਕਾਨ ਬਹੁਤ ਚੱਲ ਰਹੀ ਹੈ ਲੇਕਿਨ ਹੁਣ ਬਿਲਕੁਲ ਵੀ ਕਸਟਮਰ ਆਉਣੇ ਬੰਦ ਹੋ ਗਏ ਨੇ, ਨਾਲ ਦੀ ਨਾਲ ਤੁਹਾਡਾ ਵਪਾਰ ਬਹੁਤ ਅੱਛਾ ਚੱਲ ਰਿਹਾ ਹੈ, ਬਿਜ਼ਨਸ ਬਹੁਤ ਅੱਛਾ ਚੱਲ ਰਿਹਾ ਹੈ ਅਤੇ ਕੋਈ ਵੀ ਕਾਰੋਬਾਰ ਵਧੀਆ ਚੱਲ ਰਿਹਾ ਹੈ, ਉਹਦੇ 'ਤੇ ਪਤਾ ਨਹੀਂ ਕਿਸੇ ਦੀ ਨਜ਼ਰ ਲੱਗ ਗਈ ਹੈ ਜਾਂ ਕੋਈ ਬਿਲਕੁਲ ਤੁਹਾਡਾ ਬਿਜ਼ਨਸ ਠੱਪ ਹੋ ਗਿਆ ਹੈ। ਇੱਥੇ ਤੁਸੀਂ ਕੀ ਕਰਨਾ ਹੈ, ਇੱਕ ਫਟਕੜੀ ਦਾ ਨਿੱਕਾ ਜਿਹਾ ਟੋਟਕਾ ਲੈ ਕੇ, ਇੱਕ ਫਟਕੜੀ ਦਾ ਨਿੱਕਾ ਜਿਹਾ ਟੁਕੜਾ ਲੈ ਕੇ ਫਟਕੜੀ ਤਾਂ ਘਰ ਵਿੱਚ ਅਕਸਰ ਹੀ ਹੁੰਦੀ ਹੈ, ਅਗਰ ਨਹੀਂ ਹੈਗੀ ਤਾਂ ਤੁਸੀਂ ਇਸ ਨੂੰ ਦੁਕਾਨ ਤੋਂ ਵੀ ਲਿਆ ਸਕਦੇ ਹੋ। ਫਿਟਕੜੀ ਨੂੰ ਇੰਗਲਿਸ਼ ਐਲਮ ਵੀ ਬੋਲਦੇ ਨੇ। ਅਤੇ ਤੁਸੀਂ ਕੀ ਕਰਨਾ, ਇੱਕ ਛੋਟਾ ਜਿਹਾ ਟੁਕੜਾ ਲੈ ਕੇ ਉਸ ਨੂੰ ਕਾਲੇ ਕੱਪੜੇ ਵਿੱਚ ਲਪੇਟ ਕੇ ਇੱਕ ਗੰਢ ਮਾਰ ਕੇ ਆਪਣੀ ਦੁਕਾਨ ਦੇ ਅੱਗੇ ਗੇਟ 'ਤੇ ਲਮਕਾ ਦੇਣਾ ਹੈ। ਜਿਹੜੀ ਗਾਹਕੀ ਬੰਦ ਹੋ ਗਈ ਹੈ ਤਾਂ ਦੁਕਾਨ ਦੀ ਮੇਨ ਗੇਟ 'ਤੇ ਲਟਕਾ ਦਿਓ, ਜਾਂ ਤੁਹਾਡਾ ਬਿਜ਼ਨਸ ਜਿੱਥੇ ਵੀ ਕੋਈ ਫੈਕਟਰੀ ਹੈ ਜੋ ਕਿ ਠੱਪ ਹੋ ਗਈ ਹੈ ਜਾਂ ਕੋਈ ਤੁਹਾਡਾ ਵਪਾਰ ਹੈ, ਤਾਂ ਉਸ 'ਤੇ ਵੀ ਗੇਟ ਦੇ ਸਾਹਮਣੇ ਇਸ ਨੂੰ ਲਟਕਾ ਦੇਣਾ ਹੈ। ਇਹ ਦੇਖਣਾ ਕੁਝ ਹੀ ਦਿਨਾਂ ਵਿੱਚ ਐਸੀ ਚੇਂਜਿਸ ਆਉਣੀ ਸ਼ੁਰੂ ਹੋ ਜਾਏਗੀ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਜੋ ਦੁਕਾਨ ਬੰਦ ਹੋ ਗਈ ਸੀ, ਤੁਹਾਨੂੰ ਹੁਣ ਟਾਈਮ ਨਹੀਂ ਮਿਲੇਗਾ, ਇੰਨੀ ਕਸਟਮਰ ਸ਼ੁਰੂ ਹੁਣ ਤੁਹਾਨੂੰ ਟਾਈਮ ਨਹੀਂ ਮਿਲੇਗਾ, ਇੰਨੇ ਕਸਟਮਰ ਆਉਣੇ ਸ਼ੁਰੂ ਹੋ ਜਾਣਗੇ ਅਤੇ ਤੁਹਾਡਾ ਬਿਜ਼ਨਸ, ਵਪਾਰ, ਜੋ ਵੀ ਫੈਕਟਰੀ ਬੰਦ ਹੋਈ ਸੀ, ਉਹ ਵੀ ਚੱਲਣੀ ਸ਼ੁਰੂ ਹੋ ਜਾਏਗੀ। ਹੁਣ ਦੂਜਾ ਉਪਾਅ ਕੀ ਕਰਨਾ ਹੈ, ਜੋ ਕਿ ਤੁਸੀਂ ਘਰ ਦੇ ਵਿੱਚ ਕਦੇ ਪੈਸੇ ਸੰਬੰਧੀ ਸਮੱਸਿਆਵਾਂ ਹਨ, ਉਹ ਦੂਰ ਕਰਨਾ ਚਾਹੁੰਦੇ ਹੋ, ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਘਰ ਦਾ ਕੋਈ ਐਸਾ ਕੋਈ ਥਾਂ ਜਾਂ ਕੋਨਾ ਲੱਭਣਾ ਹੈ ਜਿਸ 'ਤੇ ਕਿਸੇ ਦੀ ਨਜ਼ਰ ਨਾ ਪੈਂਦੀ ਹੋਵੇ। ਉੱਥੇ ਤੁਸੀਂ ਕੀ ਕਰਨਾ ਹੈ, ਇੱਕ ਕਟੋਰੀ ਵਿੱਚ ਥੋੜ੍ਹੀ ਜਿਹੀ ਫਟਕੜੀ ਲੈ ਕੇ ਉਸ ਕੋਨੇ 'ਤੇ ਰੱਖ ਦਿਓ ਜਿੱਥੇ ਕਿਸੇ ਦੀ ਨਜ਼ਰ ਨਾ ਪੈਂਦੀ ਹੋਵੇ। ਇਸ ਨਾਲ ਤੁਹਾਡੇ ਘਰ ਵਿੱਚ ਜਿੰਨੀ ਵੀ ਨੈਗੇਟਿਵ ਐਨਰਜੀ ਹੈ, ਉਹ ਸਭ ਖਤਮ ਹੋ ਜਾਵੇਗੀ। ਪੈਸਾ ਕਿੱਧਰੋਂ ਕਿੱਧਰੋਂ ਆਏਗਾ, ਇੰਨੇ ਹੀਲੇ ਵਸੀਲੇ ਬਣ ਜਾਣਗੇ, ਪੈਸਾ ਆਉਣਾ ਸ਼ੁਰੂ ਹੋ ਜਾਏਗਾ। ਘਰ ਦਾ ਜਿੰਨਾ ਵੀ ਮਾਹੌਲ ਹੈ, ਜਿਹੜਾ ਦੁਖੀ ਮਾਹੌਲ ਸੀ, ਕਲੇਸ਼ ਹੁੰਦੀ ਸੀ, ਘਰ ਵਿੱਚ ਇੱਦਾਂ ਵੀ ਸ਼ਾਂਤ ਵਾਤਾਵਰਨ ਬਣ ਜਾਏਗਾ। ਘਰ ਵਿੱਚ ਇੱਦਾਂ ਦਾ ਘਰ ਵਿੱਚ ਸ਼ਾਂਤ ਵਾਤਾਵਰਨ ਬਣ ਜਾਏਗਾ। ਬਸ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਹੜੀ ਉਹ ਫਟਕੜੀ ਰੱਖੀ ਹੈ, ਉਸ ਉੱਪਰ ਕਿਸੇ ਦੀ ਵੀ ਨਜ਼ਰ ਨਹੀਂ ਪੈਣੀ ਚਾਹੀਦੀ। ਉਸ ਨੂੰ ਇੱਕ ਵਾਰੀ ਥੋੜ੍ਹੇ ਦਿਨ ਵਿੱਚ ਜਾ ਕੇ ਦੇਖ ਲੈਣਾ ਹੈ। ਜੇਕਰ ਉਸ ਫਟਕੜੀ ਦਾ ਰੰਗ ਬਦਲ ਜਾਂਦਾ ਹੈ, ਚੇਂਜ ਹੋ ਜਾਂਦਾ ਹੈ, ਤਾਂ ਉਸ ਫਟਕੜੀ ਨੂੰ ਬਾਹਰ ਲੈ ਕੇ ਕਿਸੇ ਥਾਂ ਜਾਂ ਕਿਸੇ ਖੂਹ ਵਿੱਚ ਸੁੱਟ ਦਿਓ ਜਾਂ ਉਸ ਨੂੰ ਦਬਾ ਦਿਓ। ਫਿਰ ਦੁਬਾਰਾ ਇੱਕ ਨਵੀਂ ਫਿਟਕਰੀ ਦਾ ਟੁਕੜਾ ਲੈ ਕੇ ਉਸ ਜਗ੍ਹਾ 'ਤੇ ਰੱਖ ਦੇਣਾ। ਇਸ ਕਰਕੇ ਤੁਹਾਡੇ ਘਰ ਵਿੱਚ ਚੇਂਜ ਆਉਣਾ ਸ਼ੁਰੂ ਹੋ ਜਾਏਗਾ, ਕਿਉਂਕਿ ਉਹ ਜੋ ਤੁਹਾਡੇ ਘਰ ਦੀਆਂ ਸਾਰੀਆਂ ਨੈਗੇਟਿਵ ਐਨਰਜੀਆਂ ਨੇ, ਉਹ ਆਪਣੇ ਵੱਲ ਖਿੱਚ ਲੈਂਦਾ ਹੈ। ਇਸ ਕਰਕੇ ਇਹ ਫਟਕੜੀ ਦਾ ਰੰਗ ਚੇਂਜ ਹੋ ਜਾਂਦਾ ਹੈ। ਤੁਸੀਂ ਉਹਨੂੰ ਬਾਹਰ ਸੁੱਟ ਕੇ ਦੂਸਰੀ ਫਟਕੜੀ ਦਾ ਦੂਸਰਾ ਟੁਕੜਾ ਰੱਖ ਲੈਣਾ ਹੈ।
ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਚੇਂਜਸ ਆਉਂਦੇ ਨੇ। ਹਰ ਇੱਕ ਚੀਜ਼ ਨੂੰ ਲੈ ਕੇ ਪੈਸੇ 'ਚ ਵੀ ਬਰਕਤ ਆਵੇਗੀ। ਤੁਹਾਡੇ ਘਰ ਵਿੱਚ ਜੋ ਝਗੜੇ ਨੇ ਉਹ ਵੀ ਦੂਰ ਹੋ ਜਾਣਗੇ। ਉਹਦੇ ਵਿੱਚ ਸਭ ਵਿੱਚ ਇੰਨਾ ਪਰਿਵਰਤਨ ਆਏਗਾ, ਘਰ ਵਿੱਚ ਖੁਸ਼ਹਾਲੀ ਦਾ ਵਾਤਾਵਰਨ ਬਣ ਜਾਏਗਾ। ਇਸ ਦੇ ਨਾਲ ਨਾਲ ਤੁਸੀਂ ਉਹ ਫਿਟਕੜੀ ਦਾ ਟੁਕੜਾ ਕਾਲੇ ਕੱਪੜੇ ਵਿੱਚ ਲਪੇਟ ਕੇ ਆਪਣੇ ਘਰ ਦੇ ਮੇਨ ਗੇਟ 'ਤੇ ਲਟਕਾ ਕੇ ਰੱਖ ਸਕਦੇ ਹੋ। ਇਸ ਨਾਲ ਤੁਹਾਡੇ ਘਰ ਵਿੱਚ ਕੋਈ ਵੀ ਨੈਗੇਟਿਵ ਐਨਰਜੀ ਪ੍ਰਵੇਸ਼ ਨਹੀਂ ਕਰ ਸਕਦੀ, ਜਿਸ ਕਰਕੇ ਉਹ ਤੁਹਾਡੇ ਘਰ ਦਾ ਇਕੱਲਾ ਕਮਾਉਣ ਵਾਲਾ ਹੁੰਦਾ ਹੈ, ਉਹਦਾ ਵੀ ਪ੍ਰਭਾਵ ਕੀ ਹੁੰਦਾ ਹੈ ਕਿ ਕਈ ਵਾਰੀ ਆਪਾਂ ਕਹਿੰਦੇ ਹਾਂ ਕਿ ਘਰ ਵਿੱਚ ਇਕੱਲਾ ਹੀ ਕਮਾਉਣ ਵਾਲਾ ਹੈ, ਉਹ ਵੀ ਬਿਮਾਰ ਹੋ ਗਿਆ ਹੈ। ਉਸ 'ਤੇ ਨੈਗੇਟਿਵ ਐਨਰਜੀਆਂ ਜੋ ਹੁੰਦੀਆਂ ਨੇ ਉਹ ਮਾਰੀਆਂ ਜਾਂਦੀਆਂ ਨੇ, ਜੋ ਕਿ ਉਸ ਵਿਅਕਤੀ ਨੂੰ ਮਨੁੱਖ ਬਿਮਾਰ ਕਰ ਦਿੰਦੀਆਂ ਨੇ। ਇਸ ਕਰਕੇ ਘਰ ਦੇ ਮੇਨ ਗੇਟ 'ਤੇ ਅਗਰ ਤੁਸੀਂ ਇਹ ਫਟਕੜੀ ਦਾ ਟੁਕੜਾ ਕਾਲੇ ਕੱਪੜੇ ਵਿੱਚ ਲਪੇਟ ਕੇ ਰੱਖੋਗੇ ਤਾਂ ਉਹਦੇ ਉੱਪਰ ਬਿਲਕੁਲ ਵੀ ਨੈਗੇਟਿਵ ਐਨਰਜੀਆਂ ਜਿਹੜੀਆਂ ਨੇ, ਮਾੜੀਆਂ ਚੀਜ਼ਾਂ ਨੇ, ਪ੍ਰਵੇਸ਼ ਨਹੀਂ ਕਰ ਪਾਉਣਗੀਆਂ। ਇਹ ਬਹੁਤ ਹੀ ਸ਼ਕਤੀਸ਼ਾਲੀ ਟੋਟਕਾ ਹੈ। ਇਸ ਕਰਕੇ ਇਸ ਦੇ ਨਾਲ ਜੇਕਰ ਤੁਹਾਨੂੰ ਰਾਤ ਨੂੰ ਭੈੜੇ ਸੁਪਨੇ ਆਉਂਦੇ ਨੇ, ਕਿਸੇ ਦੇ ਮਰਨ ਦੇ ਸੁਪਨੇ ਆਉਂਦੇ ਨੇ, ਜਾਂ ਕੋਈ ਦੁਰਘਟਨਾ ਹੋ ਗਈ ਹੈ ਉਸਦੇ ਸੁਪਨੇ ਆਉਂਦੇ ਨੇ, ਜਾਂ ਸੱਪ ਦਿਖਾਈ ਦਿੰਦੇ ਨੇ, ਮਰੇ ਹੋਏ ਰਿਸ਼ਤੇਦਾਰ ਦਿਖਾਈ ਦਿੰਦੇ ਨੇ, ਜਿਸ ਨੂੰ ਦੇਖ ਕੇ ਤੁਸੀਂ ਰਾਤ ਨੂੰ ਡਰ ਜਾਂਦੇ ਹੋ, ਉੱਠ ਕੇ ਬੈਠ ਜਾਂਦੇ ਹੋ, ਤਾਂ ਉਸ ਦੇ ਲਈ ਵੀ ਇਹ ਫਿਟਕੜੀ ਦਾ ਟੁਕੜਾ ਇੱਕ ਲਾਲ ਕੱਪੜੇ ਵਿੱਚ ਬੰਨ੍ਹ ਕੇ ਆਪਣੀ ਸੌਣ ਵਾਲੀ ਜਗ੍ਹਾ 'ਤੇ ਰੱਖ ਸਕਦੇ ਹੋ। ਉਹਦੇ ਨਾਲ ਵੀ ਤੁਹਾਨੂੰ ਬਿਲਕੁਲ ਜਿਹੜੇ ਮਾੜੇ ਸੁਪਨੇ ਨੇ ਉਹ ਆਉਣੇ ਬੰਦ ਹੋ ਜਾਣਗੇ। ਜੇਕਰ ਤੁਹਾਡਾ ਬੱਚਾ ਘਰ ਵਿੱਚ ਡਰਦਾ ਏ, ਉਹਦਾ ਡਰਨਾ ਹੀ ਬੰਦ ਹੋ ਜਾਏਗਾ। ਉਪਾਅ ਜਿਨ੍ਹਾਂ ਨੂੰ ਤੁਸੀਂ ਕਰਕੇ ਆਪਣੀਆਂ ਘਰ ਦੀਆਂ ਪਰੇਸ਼ਾਨੀਆਂ ਦੂਰ ਕਰ ਸਕਦੇ ਹੋ, ਪੈਸੇ ਸੰਬੰਧੀ ਵੀ ਸਮੱਸਿਆ ਦੂਰ ਕਰ ਸਕਦੇ ਹੋ। ਇਸ ਦੇ ਨਾਲ ਨਾਲ ਮੈਂ ਇੱਕ ਤੁਹਾਨੂੰ ਹੋਰ ਟਿਪਸ ਦੇਣਾ ਚਾਹੁੰਦਾ ਕਿ ਘਰ ਦੇ ਵਿੱਚ ਜਦੋਂ ਵੀ ਪੋਚਾ ਲਗਾਇਆ ਜਾਂਦਾ ਏ ਤਾਂ ਤੁਸੀਂ ਫਿਟਕੜੀ 1 ਗ੍ਰਾਮ ਫਿਟਕੜੀ ਲੈ ਲਓ, ਉਸ ਨੂੰ ਪੋਚੇ ਵਾਲੀ ਬਾਲਟੀ ਵਿੱਚ ਪਾ ਦਿਓ। ਹਰ ਕੋਨੇ ਵਿੱਚ ਜਦੋਂ ਫਿਟਕੜੀ ਦਾ ਪੋਚਾ ਲੱਗੇਗਾ ਤਾਂ ਤੁਹਾਡੇ ਘਰ ਵਿੱਚ ਪੋਜ਼ੀਟਿਵ ਵਾਈਬਸ ਆਉਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਮਾੜੀਆਂ ਐਨਰਜੀਆਂ ਜਿਹੜੀਆਂ ਨੇ ਉਹ ਭੱਜ ਜਾਂਦੀਆਂ ਨੇ। ਇਹ ਬੜਾ ਹੀ ਸੌਖਾ ਉਪਾਅ ਹੈ, ਇਹਦਾ ਤੁਸੀਂ ਹਮੇਸ਼ਾ ਹੀ ਕਰ ਸਕਦੇ ਹੋ। ਤੁਸੀਂ ਆਪ ਪੋਚਾ ਲਗਾਉਂਦੇ ਹੋ ਜਾਂ ਤੁਹਾਡੇ ਘਰ ਵਿੱਚ ਕੰਮ ਕਰਨ ਵਾਲੀ ਲਾਉਂਦੀ ਹੈ, ਤਾਂ ਵੀ ਤੁਸੀਂ ਉਸ ਨੂੰ ਬਾਲਟੀ ਵਿੱਚ ਪਾ ਕੇ ਦੇ ਸਕਦੇ ਹੋ। ਇਸ ਤਰ੍ਹਾਂ ਫਿਟਕੜੀ ਦਾ ਪੋਚਾ ਲਗਾਉਣ ਵੇਲੇ ਤੁਹਾਡਾ ਘਰ ਸਾਫ਼ ਸੁਥਰਾ ਰਹੇਗਾ ਅਤੇ ਵਾਤਾਵਰਨ ਸ਼ੁੱਧ ਰਹੇਗਾ। ਉਸ ਦੇ ਨਾਲ ਨਾਲ ਜਦੋਂ ਵੀ ਪੋਜ਼ੀਟਿਵ ਵਾਈਬਸ ਆਉਣਗੀਆਂ, ਨੈਗੇਟਿਵ ਵਾਈਬਸ ਨਿਕਲ ਜਾਂਦੀਆਂ ਨੇ, ਤਾਂ ਘਰ ਦਾ ਮਾਹੌਲ ਹੀ ਬੜਾ ਵਧੀਆ ਅਤੇ ਖੁਸ਼ਨੁਮਾ ਬਣ ਜਾਏਗਾ। ਤਾਂ ਐਸੀ ਫਟਕੜੀ ਦੇ ਛੋਟੇ ਛੋਟੇ ਉਪਾਅ ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣਾ ਜੀਵਨ ਬਹੁਤ ਹੀ ਵਧੀਆ ਕਰ ਸਕਦੇ ਹੋ, ਆਪਣੀਆਂ ਪਰੇਸ਼ਾਨੀਆਂ ਦੂਰ ਕਰ ਸਕਦੇ ਹੋ। ਅੱਜ ਦੀ ਵੀਡੀਓ ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਤੁਸੀਂ ਵੀਡੀਓ ਨੂੰ like, share and comment box ਵਿੱਚ ਆਪਣਾ ਫੀਡਬੈਕ ਦੇਣਾ। ਜੇਕਰ ਤੁਸੀਂ ਕਿਸੇ ਵੀ ਪਰੇਸ਼ਾਨੀ ਦਾ ਹੱਲ ਕਰਾਉਣਾ ਹੋਵੇ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਆਪਣੇ ਨੰਬਰ ਦੇ ਕੇ ਸਾਡੇ ਤੋਂ ਆਪਣੀ ਪਰੇਸ਼ਾਨੀ ਦਾ ਹੱਲ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਕੋਈ ਉਪਾਅ ਕਰਾਉਣਾ ਹੋਵੇ। ਧੰਨਵਾਦ।